अपनी ज़बान क्यों नहीं बोलते?
ਪੇਂਡੂ ਪੇਂਡੂ ਲੱਗਦਾ।
ਪੇਂਡੂ ਲੱਗਦਾ।
ਥੋੜਾ ਥੋੜਾ।
ਪੰਜਾਬੀ ਪੰਜਾਬ ਵਿੱਚ ਬੋਲਣ ਜਾਣ ਵਾਲੀ ਸਭ ਤੋਂ ਜ਼ਿਆਦਾ ਭਾਸ਼ਾ, ਸਹੀ ਗੱਲ ਹੈ? ਬਿਲਕੁਲ ਨਹੀਂ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬਹੁਤ ਹੀ ਜ਼ਰੂਰੀ ਮੁੱਦੇ ਬਾਰੇ, ਜੋ ਹੈ ਪੰਜਾਬੀ ਭਾਸ਼ਾ ਦਾ ਪੰਜਾਬ ਵਿੱਚ ਘਟਣਾ। ਅੱਜ ਕੋਈ ਬਾਲੀਵੁੱਡ ਮੂਵੀ ਨਹੀਂ ਜੋ ਪੰਜਾਬੀ ਗਾਣੇ ਤੋਂ ਬਿਨਾਂ ਰਿਲੀਜ਼ ਹੋਵੇ। ਐਨੀਮਲ ਮੂਵੀ ਜੋ ਇੱਕ ਬਲੌਕਬਸਟਰ ਰਹੀ, ਉਹਦੀ ਸਾਰੀ ਪ੍ਰਮੋਸ਼ਨ ਇੱਕ ਪੰਜਾਬੀ ਗਾਣੇ ਤੇ ਹੋਈ ਹੈ। ਪਰ ਆਪਾਂ ਪੰਜਾਬੀ ਆਪਣੀ ਭਾਸ਼ਾ ਨੂੰ ਕਿਉਂ ਅਪਣਾ ਨਹੀਂ ਰਹੇ? ਅੱਜ ਸਕੂਲਸ ਤੋਂ ਲੈ ਕੇ ਗਵਰਨਮੈਂਟ ਆਫਿਸਿਸ ਤੱਕ ਪੰਜਾਬੀ ਭਾਸ਼ਾ ਨੂੰ ਹਟਾਇਆ ਜਾ ਰਿਹਾ ਹੈ। ਪਾਕਿਸਤਾਨ ਦੇ ਇੱਕ ਸਕੂਲ ਵਿੱਚ ਆਹ ਨੋਟਿਸ ਸਟੂਡੈਂਟ ਵਿੱਚ ਵੰਡਿਆ ਗਿਆ ਸੀ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਸਕੂਲ ਵਿੱਚ ਫਾਉਲ ਲੈਂਗੁਏਜ, ਮਤਲਬ ਗਲਤ ਲੈਂਗੁਏਜ ਯੂਜ਼ ਕਰਨਾ ਮਨ੍ਹਾ ਹੈ, ਜਿਹਦੇ ਵਿੱਚ ਪੰਜਾਬੀ ਲੈਂਗੁਏਜ ਨੂੰ ਵੀ ਹਾਈਲਾਈਟ ਕੀਤਾ ਗਿਆ। ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਮੋਸਟਲੀ ਜਿੰਨੇ ਵੀ ਪ੍ਰਾਈਵੇਟ ਸਕੂਲਸ ਤੇ ਇੰਸਟੀਟਿਊਟਸ ਨੇ, ਸਾਰਿਆਂ ਵਿੱਚ ਬੱਚਿਆਂ ਨੂੰ ਪੰਜਾਬੀ ਲੈਂਗੁਏਜ ਬੋਲਣ ਤੋਂ ਮਨ੍ਹਾ ਕਰਕੇ ਸਿਰਫ ਇੰਗਲਿਸ਼ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਮੈਂ ਵੀਡੀਓ ਦੇ ਥਰੂ ਕਿਸੇ ਵੀ ਲੈਂਗੁਏਜ ਨੂੰ ਗਲਤ ਨਹੀਂ ਕਹਿ ਰਿਹਾ, ਬਟ ਪੰਜਾਬ ਦੀ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਖਤਮ ਹੋਣ ਦੀ ਗੱਲ ਕਰ ਰਿਹਾ। ਮੈਂ ਇੱਕ ਗੱਲ ਪੱਕੇ ਤੌਰ ਤੇ ਕਹਿ ਸਕਦਾ ਕਿ ਅੱਜ ਦੇ ਪੰਜਾਬ ਦੇ ਬੱਚਿਆਂ ਵਿੱਚੋਂ 95% ਬੱਚਿਆਂ ਨੂੰ ਤਾਂ ਪੰਜਾਬੀ ਦੀ ਵਰਣਮਾਲਾ ਵੀ ਨਹੀਂ ਆਉਂਦੀ ਹੋਣੀ ਤੇ ਕਈਆਂ ਨੂੰ ਤਾਂ ਵਰਣਮਾਲਾ ਦਾ ਮਤਲਬ ਵੀ ਨਹੀਂ ਪਤਾ ਹੋਣਾ। ਇਹਦਾ ਕੀ ਕਾਰਨ ਹੈ? ਸਰਕਾਰ, ਲੋਕ ਜਾਂ ਆਪਾਂ ਖੁਦ? ਉੱਪਰੋਂ ਜੇ ਆਪਾਂ ਦੂਸਰੀ ਕੰਟਰੀਜ਼ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ 2021 ਦੇ ਸੈਂਸਸ ਦੇ ਅਕੋਰਡਿੰਗ ਪੰਜਾਬੀ ਲੈਂਗੁਏਜ ਆਸਟ੍ਰੇਲੀਆ ਦੀ ਫਾਸਟੈਸਟ ਗਰੋਇੰਗ ਲੈਂਗੁਏਜ ਬਣੀ, ਜਿੱਥੇ ਆਲਮੋਸਟ 2,39,000 ਲੋਕ ਫਲੂਐਂਟ ਪੰਜਾਬੀ ਬੋਲਦੇ ਨੇ, ਜੋ ਕਿ 80% ਇਨਕਰੀਜ਼ ਹੈ 2016 ਦੀ ਰਿਪੋਰਟ ਤੋਂ। ਇੱਥੋਂ ਤੱਕ ਕਿ ਕੈਨੇਡਾ ਵਿੱਚ ਕੈਨੇਡੀਅਨ ਪਾਰਲੀਮੈਂਟ ਨੇ ਪੰਜਾਬੀ ਨੂੰ ਥਰਡ ਪਾਰਲੀਮੈਂਟ ਲੈਂਗੁਏਜ ਦਾ ਦਰਜਾ ਦਿੱਤਾ ਹੈ, ਇੰਗਲਿਸ਼ ਤੇ ਫ੍ਰੈਂਚ ਤੋਂ ਬਾਅਦ। ਬਟ ਪੰਜਾਬ ਵਿੱਚ ਪੰਜਾਬੀ ਲੈਂਗੁਏਜ ਦੇ ਘਟਣ ਦਾ ਕੀ ਕਾਰਨ ਹੈ? ਅੱਜ ਦੇ ਟਾਈਮ ਵਿੱਚ ਪੰਜਾਬੀ ਭਾਸ਼ਾ ਨੂੰ ਇੱਕ ਪੇਂਡੂ ਤੇ ਅਨਪੜ੍ਹ ਭਾਸ਼ਾ ਦਾ ਦਰਜਾ ਦੇ ਦਿੱਤਾ ਹੈ ਤੇ ਪੇਂਡੂ ਇੱਥੇ ਇੱਕ ਤਰ੍ਹਾਂ ਦੀ ਬੇਇੱਜ਼ਤੀ ਮੰਨੀ ਜਾ ਰਹੀ ਹੈ। ਪੰਜਾਬ 12,581 ਪਿੰਡਾਂ ਤੋਂ ਬਣੀ ਇਹ ਧਰਤੀ ਨੂੰ ਆਪਣੇ ਲੋਕ ਹੀ ਮਾੜਾ ਸਮਝ ਰਹੇ ਨੇ। ਉਹ ਪੰਜਾਬ ਜੋ ਉਹਦੇ ਪਿੰਡਾਂ ਲਈ ਜਾਣਿਆ ਜਾਂਦਾ ਹੈ, ਹੁਣ ਪੇਂਡੂ ਅੱਖਰ ਨੂੰ ਇੱਕ ਗਾਲ ਵਾਂਗੂ ਮੰਨਦੇ ਨੇ।
अपनी ज़बान क्यों नहीं बोलते?
ਪੇਂਡੂ ਪੇਂਡੂ ਲੱਗਦਾ।
ਪੇਂਡੂ ਲੱਗਦਾ।
ਥੋੜਾ ਥੋੜਾ।
ਦ ਟ੍ਰਿਬਿਊਨ ਦੀ ਆਹ ਰਿਪੋਰਟ ਦੇਖਦੇ ਹਾਂ, ਜਿਹਦੇ ਵਿੱਚ ਇੱਕ ਸਰਵੇ ਦੇ ਅਕੋਰਡਿੰਗ ਪੰਜਾਬ ਵਿੱਚ ਆਲਮੋਸਟ 27% ਲੋਕ ਇੰਗਲਿਸ਼ ਬੋਲਦੇ ਨੇ, 55% ਲੋਕ ਹਿੰਦੀ ਬੋਲਦੇ ਨੇ ਤੇ ਬਚਿਆ ਹੋਇਆ 17% ਪੰਜਾਬੀ ਬੋਲਣ ਵਾਲਿਆਂ ਦਾ ਹੈ। ਉਹ ਸਟੇਟ ਜਿਹਦਾ ਨਾਮ ਪੰਜਾਬ ਹੈ, ਉਹਦੀ ਆਪਣੀ ਭਾਸ਼ਾ ਹੁਣ ਸਭ ਤੋਂ ਘੱਟ ਬੋਲੀ ਜਾ ਰਹੀ ਹੈ। ਇਹਦਾ ਸਭ ਤੋਂ ਵੱਡਾ ਰੀਜ਼ਨ ਹੈ ਇਨਫੀਰੀਓਰਿਟੀ ਕੰਪਲੈਕਸ, ਮਤਲਬ ਆਪਣੇ ਆਪ ਨੂੰ ਦੂਜਿਆਂ ਤੋਂ ਘੱਟ ਸਮਝਣਾ। ਅੱਜ ਦੀ ਜਨਰੇਸ਼ਨ ਪੰਜਾਬੀ ਬੋਲਣ ਦਾ ਮਾਣ ਨਹੀਂ ਕਰਦੀ। ਕਰੰਟ ਜਨਰੇਸ਼ਨ ਨੂੰ ਲੱਗਦਾ ਹੈ ਕਿ ਉਹਨਾਂ ਦੀ ਮਦਰ ਲੈਂਗੁਏਜ ਬੋਲਣ ਨਾਲ ਨਾ ਤਾਂ ਉਹਨਾਂ ਦਾ ਕੋਈ ਦੋਸਤ ਬਣ ਸਕਦੇ ਨੇ ਤੇ ਨਾ ਤਾਂ ਸੁਸਾਇਟੀ ਵਿੱਚ ਉਹਨਾਂ ਨੂੰ ਉਹ ਇੱਜ਼ਤ ਤੇ ਹਾਈ ਸਟੈਂਡਰਡ ਨਾਲ ਦੇਖਿਆ ਜਾਊ ਜੋ ਇੱਕ ਇੰਗਲਿਸ਼ ਬੋਲਣ ਵਾਲੇ ਨੂੰ ਦੇਖਿਆ ਜਾਂਦਾ ਹੈ। ਮੋਰ ਓਵਰ ਵੈਸਟਰਨ ਕਲਚਰ ਦਾ ਹੁਣ ਸਾਡੀ ਲਾਈਫ ਸਟਾਈਲ ਤੇ ਬਹੁਤ ਪ੍ਰਭਾਵ ਪੈ ਰਿਹਾ। ਹਰ ਬੰਦਾ ਅਮਰੀਕਨਸ, ਕੈਨੇਡੀਅਨਸ ਜਾਂ ਕੋਈ ਵੀ ਵੱਡੀ ਬਾਹਰਲੀ ਕੰਟਰੀ ਵਾਂਗੂ ਜਿਉਣਾ ਚਾਹੁੰਦਾ ਹੈ, ਚਾਹੇ ਉਹਦਾ ਪ੍ਰਭਾਵ ਸਾਡੇ ਕਲਚਰ ਤੇ ਪਵੇ। ਦੂਸਰਾ ਕਾਰਨ ਹੈ ਘਰ ਦਾ ਮਾਹੌਲ। ਅੱਜ ਦੇ ਟਾਈਮ ਵਿੱਚ ਮਾਂ-ਬਾਪ ਵੀ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਕਰਨਾ ਪਸੰਦ ਨਹੀਂ ਕਰਦੇ।
ਤੇ ਇਹਦਾ ਕਾਰਨ ਹੈ ਦੂਜਿਆਂ ਅੱਗੇ ਆਪਣੇ ਬੱਚਿਆਂ ਨੂੰ ਅਨਪੜ੍ਹ ਨਾ ਦਿਖਾਣਾ। ਆਪਣੇ ਬੱਚਿਆਂ ਨੂੰ ਦੂਸਰਿਆਂ ਤੋਂ ਵਧੀਆ ਬਣਾਉਣ ਦੀ ਆਹ ਰੇਸ ਵਿੱਚ ਆਪਾਂ ਆਪਣਾ ਵਿਰਸਾ ਭੁੱਲਦੇ ਜਾ ਰਹੇ ਹਾਂ। ਘਰਾਂ ਵਿੱਚ ਬਜ਼ੁਰਗਾਂ ਦਾ ਨਾ ਹੋਣਾ ਵੀ ਸਾਨੂੰ ਸਾਡੀ ਭਾਸ਼ਾ ਤੋਂ ਦੂਰ ਕਰ ਰਿਹਾ। ਕਹਿੰਦੇ ਨੇ ਪੇੜ ਧਰਤੀ ਨਾਲ ਉਦੋਂ ਤੱਕ ਜੁੜਿਆ ਰਹਿੰਦਾ ਜਦੋਂ ਤੱਕ ਉਹਦੀਆਂ ਜੜ੍ਹਾਂ ਮਜ਼ਬੂਤ ਹੋਣ, ਤੇ ਸਾਡੇ ਘਰਾਂ ਵਿੱਚ ਬਜ਼ੁਰਗ ਸਾਡੇ ਤੇ ਸਾਡੀ ਜ਼ੁਬਾਨ ਦੇ ਵਿੱਚ ਇਹੀ ਜੜ੍ਹਾਂ ਦਾ ਕੰਮ ਕਰਦੇ ਨੇ। ਪਰ ਹੁਣ ਕੰਮਾਂ ਕਾਰਾਂ ਦੇ ਚੱਕਰ 'ਚ ਜਾਂ ਇੱਕ ਬਿਜ਼ੀ ਲਾਈਫ ਦੇ ਚੱਕਰ 'ਚ ਬਜ਼ੁਰਗ ਬਸ ਪਿੰਡ ਦੀ ਸੱਥ ਤੱਕ ਰਹਿ ਗਏ ਨੇ। ਆਹ ਸੀਨ ਪੰਜਾਬ ਦੇ ਇੱਕ ਬਾਜ਼ਾਰ ਦਾ ਹੈ ਤੇ ਇਹਦੇ ਵਿੱਚ ਮੋਸਟਲੀ ਹਰ ਦੁਕਾਨ ਦਾ ਬੋਰਡ ਇੰਗਲਿਸ਼ ਵਿੱਚ ਬਣਾਇਆ ਹੋਇਆ ਹੈ। ਇਹਦਾ ਕਾਰਨ ਹੈ ਕਿ ਪੰਜਾਬ ਵਿੱਚ 99% ਅੰਗਰੇਜ਼ ਰਹਿੰਦੇ ਨੇ ਤੇ ਜੇ ਆਹ ਬੋਰਡ ਇੰਗਲਿਸ਼ 'ਚ ਨਹੀਂ ਬਣਾਉਣਗੇ ਤਾਂ ਉਹਨਾਂ ਨੂੰ ਸਮਝ ਕਿਵੇਂ ਆਊ? ਮੈਂ ਉਮੀਦ ਕਰਦਾ ਕਿ ਇਹ ਗੱਲ ਸਾਰਿਆਂ ਨੂੰ ਸਮਝ ਆਊ ਕਿ ਮੈਂ ਕੀ ਕਹਿਣਾ ਚਾਹੁੰਦਾ। ਪਰ ਇਹ ਪ੍ਰੋਬਲਮ ਸੋਲਵ ਕਿਵੇਂ ਹੋਊਗੀ? ਇਹ ਪ੍ਰੋਬਲਮ ਨੂੰ ਸੋਲਵ ਕਰਨ ਲਈ ਸਭ ਤੋਂ ਪਹਿਲਾਂ ਸਾਨੂੰ ਪੰਜਾਬੀ ਭਾਸ਼ਾ ਨੂੰ ਅਪਣਾਉਣਾ ਪਊਗਾ ਆਪਣੇ ਵਿਰਸੇ, ਆਪਣੀ ਮਾਤ ਭਾਸ਼ਾ ਵਾਂਗੂ, ਨਾ ਕਿ ਇੱਕ ਸ਼ਰਮਿੰਦਗੀ ਵਾਂਗੂ। ਪੰਜਾਬੀ ਜ਼ਬਾਨ ਦੀ ਕੀਮਤ ਪੰਜਾਬੀ ਫਿਲਮਾਂ 'ਚ ਤੇ ਪੰਜਾਬੀ ਗਾਣਿਆਂ 'ਚ ਦਿਖਾਈ ਜਾ ਰਹੀ ਹੈ, ਜੋ ਇੱਕ ਬਹੁਤ ਵੱਡਾ ਰੀਜ਼ਨ ਬਣ ਸਕਦੀ ਹੈ ਆਉਣ ਵਾਲੇ ਟਾਈਮ ਵਿੱਚ ਪੰਜਾਬੀ ਨੂੰ ਵਧਾਉਣ ਲਈ। ਜੇ ਤੁਸੀਂ ਪੰਜਾਬ ਵਿੱਚ ਰਹਿੰਦੇ ਹੋ ਤੇ ਤੁਸੀਂ ਪੰਜਾਬੀ ਹੋ, ਤਾਂ ਤੁਸੀਂ ਆਪਣੇ ਘਰ ਵਾਲਿਆਂ ਨਾਲ, ਬੱਚਿਆਂ ਨਾਲ ਤੇ ਦੋਸਤਾਂ ਨਾਲ ਪੰਜਾਬੀ ਜ਼ਬਾਨ 'ਚ ਹੀ ਗੱਲ ਕਰੋਗੇ। ਤੇ ਜੋ ਪੇਰੈਂਟਸ ਆਪਣੇ ਬੱਚਿਆਂ ਨੂੰ ਪੰਜਾਬੀ ਨਹੀਂ ਸਿਖਾ ਰਹੇ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਆਹ ਮਾਡਰਨ ਮਾਈਂਡਸੈਟ ਤੋਂ ਬਾਹਰ ਨਿਕਲੋ ਤੇ ਆਪਣੀ ਜ਼ੁਬਾਨ ਤੇ ਪ੍ਰਾਊਡ ਫੀਲ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਕਰਵਾਓ। ਯਾਦ ਰੱਖਿਓ ਕਿ ਕੋਈ ਵੀ ਜ਼ੁਬਾਨ ਉਦੋਂ ਤੱਕ ਖਤਮ ਨਹੀਂ ਹੁੰਦੀ ਜਦੋਂ ਤੱਕ ਉਹਨੂੰ ਬੋਲਣ ਵਾਲੇ ਲੋਕ ਘਰ ਮੌਜੂਦ ਹੋਣ। ਤੇ ਐਵੇਂ ਹੀ ਹੁਣ ਕੁਝ ਪੇਰੈਂਟਸ ਪੰਜਾਬੀ ਨੂੰ ਆਪਣੇ ਘਰਾਂ ਤੋਂ ਖਤਮ ਕਰ ਰਹੇ ਨੇ ਤੇ ਇਹਨੂੰ ਆਪਾਂ ਨੂੰ ਹੀ ਰੋਕਣਾ ਪਊਗਾ। ਇਹ ਸੀ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਪੰਜਾਬੀ ਜ਼ਬਾਨ ਦੇ ਨਾਮ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟਸ 'ਚ ਆਪਣੀ ਰਾਏ ਵੀ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੋਰ ਵੀ ਇੰਟਰਸਟਿੰਗ ਵੀਡੀਓਜ਼ ਲਈ। ਇਹ ਚੈਨਲ ਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੁਹਾਡਾ ਇੱਕ ਲਾਈਕ, ਇੱਕ ਸ਼ੇਅਰ ਤੇ ਇੱਕ ਸਬਸਕ੍ਰਾਈਬ ਇਹ ਚੈਨਲ ਦੀ ਗਰੋਥ ਬਣੂ, ਤਾਂ ਪਲੀਜ਼ ਸਪੋਰਟ ਕਰਿਓ। ਸਤਿ ਸ਼੍ਰੀ ਅਕਾਲ।